World Sikh Chamber of Commerce ਵੱਲੋਂ ਭਾਈ ਘਨਈਆ ਜੀ ਮਿਸ਼ਨ ਸੁਸਾਇਟੀ ਨੂੰ ਹੜ੍ਹ ਪੀੜਤਾਂ ਲਈ ਦਵਾਈਆਂ ਦੀ ਸੇਵਾ ਭੇਂਟ ਕੀਤੀ ਗਈ। ਇਸ ਮੌਕੇ ਤੇ ਡਾਕਟਰ ਅਮਰਜੀਤ ਸਿੰਘ ਸਚਦੇਵਾ, ਪੰਜਾਬ ਪ੍ਰਧਾਨ, ਰਜਿੰਦਰ ਸਿੰਘ ਮਰਵਾਹਾ, ਚੇਅਰਮੈਨ, ਭਾਈ ਮਨਜੀਤ ਸਿੰਘ, ਅਵਤਾਰ ਸਿੰਘ ਟਰੱਕਾਂ ਵਾਲੇ, ਸਰਦਾਰ ਜਸਬੀਰ ਸਿੰਘ ਸੇਠੀ, ਸਰਦਾਰ ਹਰਜੀਤ ਸਿੰਘ ਅਤੇ ਹੋਰ ਸਮੂਹ ਮੈਂਬਰ ਸ਼ਾਮਲ ਹੋਏ।
ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਅੱਜ ਅਸੀਂ World Sikh Chamber of Commerce Global Chairman Sir Parmeet Singh Chadha ਜੀ ਦੀ ਅਗਵਾਈ ਹੇਠ ਤੇ ਸਰ ਰਜਿੰਦਰ ਸਿੰਘ ਜੀ ਮਰਵਾਹਾ, ਪੰਜਾਬ ਪ੍ਰਧਾਨ, ਇਹਨਾਂ ਦੋਨਾਂ ਦੀ ਅਗਵਾਈ ਹੇਠ ਸਰ ਮਨਜੀਤ ਸਿੰਘ, ਪ੍ਰਧਾਨ, ਭਾਈ ਘਨਈਆ ਜੀ ਮਿਸ਼ਨ ਸੁਸਾਇਟੀ, ਇਹਨਾਂ ਦੇ ਦਫ਼ਤਰ ਪਹੁੰਚੇ ਹਾਂ ਔਰ ਸਾਨੂੰ ਇਹਨਾਂ ਕੋਲੋਂ ਬੇਨਤੀ ਆਈ ਸੀ ਕਿ ਅਸੀਂ ਦਵਾਈਆਂ ਦਾ ਲੰਗਰ ਜਾਂ ਲੋ- ਜਿਹੜੇ ਫਲੱਡ ਅਫੈਕਟਡ ਏਰੀਆਜ਼ ਦੇ ਵਿੱਚ ਦਵਾਈਆਂ ਲੈ ਕੇ ਜਾਣੀਆਂ, ਤੇ ਸਾਡੇ ਚੱਢਾ ਸਾਹਿਬ ਨੇ ਦਿੱਲੀਓਂ ਇੱਕ ਸੌ ਪੱਚੀ ਪੈਕਟ ਡੱਬੇ ਬਣਾ ਕੇ ਭੇਜੇ ਹਨ, ਜਿਹੜੇ ਕਿ ਇੱਕ ਪਿੰਡ ਇੱਕ ਦਵਾਈ ਦਾ ਲੰਗਰ, ਅਹ, ਇੱਕ ਜਿਸ ਤੇਤੀ ਦਵਾਈਆਂ ਹਨ। ਮੈਂ ਅਤੇ ਮੇਰੀ ਟੀਮ ਸੀ ਸਾਹਿਬ ਮਨਜੀਤ ਸਿੰਘ ਦੇ ਨਾਲ ਸਹਿਯੋਗ ਕਰਕੇ ਜਿੱਥੇ ਜਿੱਥੇ ਵੀ ਇਹ ਸਾਨੂੰ ਬੇਨਤੀ ਕਰਨਗੇ, ਅਸੀਂ ਅਹ, ਉਹ ਮਰੀਜ਼ਾਂ ਦਾ ਚੈੱਕਅਪ ਕਰਾਂਗੇ ਔਰ ਬਾੜ੍ਹ ਪੀੜਤ ਇਲਾਕਿਆਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਦਵਾਈਆਂ ਦੀ ਮਦਦ ਪਹੁੰਚਾਵਾਂਗੇ। ਬਹੁਤ ਬਹੁਤ ਧੰਨਵਾਦ।
ਗੁਰੂ ਦੀ ਕਿਰਪਾ ਸਦਕਾ ਸਾਡੇ ਨਾਲ ਇਸ ਵੇਲੇ ਡਾਕਟਰ ਸਚਦੇਵਾ ਜੀ ਅਤੇ ਉਹਨਾਂ ਦੇ ਸਾਰੇ ਮੈਂਬਰ ਸਾਰੇ ਸਾਡੇ ਕੋਲ ਆਏ ਹੋਏ ਹਨ। ਲੋੜਵੰਦ ਮਰੀਜ਼ਾਂ ਦੀ ਮਦਦ ਵਾਸਤੇ, ਜੋ ਫਲੱਡ ਨਾਲ ਪ੍ਰਭਾਵਿਤ ਹੋਏ ਹਨ, ਉਹ ਦਵਾਈਆਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਉਹਨਾਂ ਵਿੱਚੋਂ ਕੁਝ ਦੋ ਡੱਬ- ਡੱਬੇ ਇੱਥੇ ਸਾਡੇ ਵਾਸਤੇ ਲਿਆਂਦੇ ਨੇ, ਜੋ ਅਸੀਂ ਲੋੜਵੰਦਾਂ ਨੂੰ ਪਹੁੰਚਾਵਾਂਗੇ। ਜੋ ਲੋੜ ਸਾਨੂੰ ਹੋਰ ਮਹਿਸੂਸ ਹੋਏਗੀ, ਅਸੀਂ ਮੈਂਬਰ ਸਾਰੇ ਰਲ ਕੇ ਇਹ ਸਾਰੀ ਮਦਦ ਕਰਨ ਵਾਸਤੇ ਤਿਆਰ ਹਾਂ।
ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਅੱਜ ਅਸੀਂ ਸਾਰੇ World Sikh Chamber of Commerce ਵੱਲੋਂ ਭਾਈ ਘਨਈਆ ਮਿਸ਼ਨ ਦੇ ਵਿੱਚ ਇੱਥੇ ਪਹੁੰਚੇ ਹਾਂ। ਮਨਜੀਤ ਸਿੰਘ ਜੀ ਤੇ ਉਹਨਾਂ ਦੀ ਸਾਰੀ ਟੀਮ, ਜਿਹੜੀ ਬੜੇ ਲੰਬੇ ਸਮੇਂ ਤੋਂ ਗਰੀਬਾਂ ਦੀ, ਦੁਖੀਆਂ ਦੀ, ਅਨਾਥ ਸੇਵਾ ਕਰ ਰਹੇ ਲੰਬੇ ਸਮੇਂ ਤੋਂ, ਤੇ ਅੱਜ World Sikh Chamber of Commerce ਵੱਲੋਂ ਦਵਾਈ ਦਾ ਜਿਹੜਾ ਸਾਡਾ World Sikh Chamber of Commerce the main ਜਿਹੜਾ ਮੋਟੋ ਹੈ, ਮੇਨ ਜਿਹੜਾ ਸਾਡਾ ਮਿਸ਼ਨ ਹੈ, ਮੇਨ ਜਿਹੜਾ ਵਿਜ਼ਨ ਹੈ, ਉਹ ਹੈਗਾ ਦਵਾਈ ਦਾ ਲੰਗਰ, ਪੜ੍ਹਾਈ ਦਾ ਲੰਗਰ ਤੇ ਕਮਾਈ ਦਾ ਲੰਗਰ।